ਨਰਿੰਦਰ ਕੌਰ ਭਰਾਜ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਸੰਗਰੂਰ ਪਹੁੰਚੇ ਨੇ ਸੁਖਪਾਲ ਖਹਿਰਾ। ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਆਖਰਕਾਰ ਭਰਾਜ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ?
ਦੇਖੋ, ਗੱਲ ਇਹ ਆ ਕਿ ਮੈਂ ਪਹਿਲਾਂ ਵੀ ਕਹਿ ਚੁੱਕਾ, ਪੰਜਾਬ ਇੱਕ ਪੁਲਿਸ ਸਟੇਟ ਆ। ਹੁਣ ਜਿਹੜਾ ਆਦਮੀ ਸਰਕਾਰ ਦੇ ਖਿਲਾਫ ਕੋਈ ਬੋਲਣ ਦੀ ਹਿੰਮਤ ਰੱਖਦਾ, ਉਹਦੇ ਤੇ ਉਲਟੇ ਪਰਚੇ ਝੂਠੇ ਦਰਜ ਹੋ ਰਹੇ ਨੇ। ਮੈਂ ਤੁਹਾਡੇ ਸਾਹਮਣੇ ਇੱਕ ਨਮੂਨਾ ਜਿੱਥੇ 5 ਝੂਠੇ ਮੁਕੱਦਮੇ ਦਰਜ ਕੀਤੇ। ਅੱਜ ਪੰਜਾਬ ਦੇ ਵਿੱਚ ਜਮਹੂਰੀਅਤ ਦਾ ਕੋਈ ਰਾਜ ਨਹੀਂਗਾ। ਅੱਜ ਤੁਸੀਂ ਦੇਖੋ, ਕਿਸਾਨਾਂ ਦੀ ਫੜੋ ਫੜਾਈ ਕਰਕੇ 350 ਤੋਂ ਉੱਤੇ ਬੰਦਾ ਹਾਊਸ ਅਰੈਸਟ ਕੀਤਾ, ਥਾਣਿਆਂ 'ਚ ਡੱਕਿਆ ਹੋਇਆ ਵਾ। ਇਹਦਾ ਮਤਲਬ ਹੈ ਕਿ ਹੁਣ ਸਾਡੇ ਕੋਲ ਪ੍ਰੋਟੈਸਟ ਕਰਨ ਦਾ ਵੀ ਰਾਈਟ ਨਹੀਂਗਾ। ਔਰ ਭਰਾਜ ਦਾ ਮਸਲਾ ਇਹ ਬੜਾ ਇੱਕ ਐਗਜ਼ੈਂਪਲਰੀ, I would say, ਜਿੱਦਾਂ ਭ੍ਰਿਸ਼ਟਾਚਾਰ ਦਾ ਮੁਜੱਸਮਾ ਵਾ। ਇਹ ਨਿਲਾਮੀ ਲੱਗੀ ਇੱਥੇ ਭ੍ਰਿਸ਼ਟਾਚਾਰ ਦੀ ਤੇ ਕਿਹੜਾ ਵੱਧ ਪੈਸੇ ਦਊਗਾ MLA ਨੂੰ। ਇੱਕ ਨੇ ਦਿੱਤਾ 30 ਲੱਖ ਰੁਪਇਆ ਪ੍ਰਧਾਨ ਟਰੱਕ ਯੂਨੀਅਨ ਬਣਨ ਲਈ, ਉਧਰੋਂ ਆ ਗਈ 55 ਲੱਖ ਦੀ ਬੋਲੀ, ਉਹਨਾਂ ਨੇ 55 ਲੱਖ ਰੁਪਇਆ ਲੈ ਲਿਆ। ਔਰ ਜਿਹੜੀਆਂ ਉਹ ਸੌਹਾਂ ਖਾ ਰਹੀਆਂ, ਝੂਠੀਆਂ ਨੇ। ਲੋਕਾਂ ਦੇ ਕੋਲ ਬਹੁਤ ਸਾਰੀਆਂ ਰਿਕਾਰਡਿੰਗਸ ਆ। ਉਹ ਗੁਰਪ੍ਰੀਤ ਜਿਹੜਾ ਨਦਾਮਪੁਰ, ਉਹਦਾ ਪੀਏ ਹਰ ਵੇਲੇ 24 ਘੰਟੇ ਨਾਲ ਰਹਿੰਦਾ, ਉਹ ਪੈਸੇ ਦੇਣ ਵੀ ਲੈਣ ਵੀ ਗਿਆ ਕਾਕੇ ਤੋਂ ਤੇ ਮੁੜ ਕੇ ਵਾਪਸ ਕਰਨ ਵੀ ਆਇਆ। ਇਸ ਲਈ ਇਹ ਕੇਸ ਇੱਕ ਬਹੁਤ ਐਗਜ਼ੈਂਪਲਰੀ ਪਨਿਸ਼ਮੈਂਟ ਵਾਲਾ ਕੇਸ ਆ। ਪਰ ਮੈਂ ਦੇਖ ਰਿਹਾ ਕਿ ਪੰਜਾਬ ਦੇ ਵਿੱਚ ਦੋਹਰੇ ਕਾਨੂੰਨ ਬਣਾਤੇ ਭਗਵੰਤ ਮਾਨ ਨੇ, ਇੱਕ ਵਿਰੋਧੀਆਂ ਲਈ, ਆਜ਼ਾਦ ਮੀਡੀਆ ਲਈ, ਪੱਤਰਕਾਰਾਂ ਲਈ ਤੇ ਜਿਹੜੇ ਕਾਰਕੁਨ ਨੇ ਇਹ ਆਪੋਜੀਸ਼ਨ ਲਈ, ਇੱਕ ਬਣਾਤਾ ਇਕੱਲੇ ਆਪਣੇ MLA ਲਈ। ਕਟਾਰੂ ਚੱਕ, ਐਡੇ ਵੱਡੇ ਇਲਜ਼ਾਮ ਬਦਅਖਲਾਕੀ ਦੇ, ਇੱਕ ਨੌਜਵਾਨ ਦਾ ਸ਼ੋਸ਼ਣ ਹੋਇਆ, ਸਰਬਜੀਤ ਕੌਰ ਮਾਣੂਕੇ ਇੱਕ NRI ਦੀ ਕੋਠੀ ਤੇ ਕਬਜ਼ਾ ਕੀਤਾ, ਫੌਜਾ ਸਿੰਘ ਸਰਾਰੀ ਦਾ ਉਹ ਠੇਕੇਦਾਰਾਂ ਦੇ ਨਾਲ ਘੁਟਾਲਾ, ਵਿਜੇਂਦਰ ਉਹ ਜਿਹੜਾ ਸਿੰਗਲਾ ਵਿਜੇ ਅਤੇ ਇਹਨਾਂ ਦੇ ਅਨੇਕਾਂ ਮਿਨਿਸਟਰਸ, MLAs ਰੋਜ਼ ਗੈਰ ਕਾਨੂੰਨੀ ਮਾਈਨਿੰਗ 'ਚ ਫਸੇ ਹੋਏ ਨੇ, ਰੋਜ਼ ਪੈਸੇ ਦਾ ਇਲਜ਼ਾਮ ਲੱਗ ਰਿਹਾ ਆ। ਬਲਕਾਰ ਸਿੰਘ ਸਿੱਧੂ, ਬਲਕਾਰ ਸਿੰਘ ਜਿਹੜਾ ਰਾਮਪੁਰੇ ਫੂਲ ਵਾਲਾ, ਉਹਦੀ ਆਡੀਓ ਜਿਹੜਾ ਆਪਣੇ ਹੀ ਸਪੀਕਰ ਨੂੰ ਕੁਲਤਾਰ ਸਿੰਘ ਸੰਧਵਾਂ ਨੂੰ ਗੁੱਲੀ ਘੜ ਕਹਿ ਰਿਹਾ, ਰਾਮਗੜੀਆ ਬਰਾਦਰੀ ਦੀ ਤੋਹੀਨ ਕਰ ਰਿਹਾ, ਉਹਨਾਂ ਲਈ ਕੋਈ ਕਾਨੂੰਨ ਨਹੀਂਗਾ, ਉਹਨਾਂ ਦੇ ਕੋਈ ਪਰਚਾ ਦਰਜ। ਪਰ ਯਾਦ ਰਹੇ, ਸਮਾਂ ਬਹੁਤ ਬਲਵਾਨ ਹੈ, ਸਮਾਂ ਬਦਲਦਾ। ਔਰ ਮੇਰਾ ਇਹ ਪ੍ਰਣ ਹੈ ਪੰਜਾਬ ਦੇ ਲੋਕਾਂ ਨਾਲ, ਜਦੋਂ ਸਮਾਂ ਬਦਲਿਆ ਅਸੀਂ ਇੱਕ ਬਦਲਾਖੋਰੀ ਦਾ ਕਮਿਸ਼ਨ ਬਣਾਉਣਾ, ਇਕੱਲੇ ਇਕੱਲੇ ਨੂੰ, ਇਕੱਲੇ ਆਪਣੇ ਲਈ ਨਹੀਂ ਜਾਂ ਪੱਤਰਕਾਰਾਂ ਲਈ ਨਹੀਂ, ਉੱਪਰੋਂ ਲੈ ਕੇ ਥੱਲੇ ਤੱਕ ਜਿਹੜੇ ਸਰਪੰਚਾਂ ਤੇ ਪੰਚਾਂ ਤੇ ਕਾਉਂਸਲਰਾਂ ਤੇ ਮੁਕੱਦਮੇ ਦਰਜ ਕੀਤੇ ਆ, ਇਹਦੇ 'ਚ ਇਨਸਾਫ ਹੋਵੇਗਾ and everybody will be held accountable and punished in accordance with the law.
Khaira Sahib, ਕੱਲ 14 ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਸਪੈਂਡ ਕੀਤੇ ਗਏ ਨੇ ਸਰਕਾਰ ਦੇ ਵੱਲੋਂ।
ਦੇਖੋ, ਇਹ ਸਾਰਾ ਇੱਕ ਲੋਕ ਦਿਖਾਵਾ ਵਾ। ਜਿੰਨੀ ਤਹਿਸੀਲਾਂ 'ਚ ਲੁੱਟ ਆ, ਭਗਵੰਤ ਮਾਨ ਤਾਂ ਸਟੇਜ ਮੈਨੇਜਡ ਵਿਜ਼ਿਟ ਆ। ਉਹ ਬੰਦੇ ਪਹਿਲਾਂ ਹੀ ਖੜੇ ਹੁੰਦੇ ਕਿ ਆਹ ਫੋਟੋ ਖਿਚਾਊਗਾ, ਆਹ ਤੇਰੀ ਤਾਰੀਫ ਕਰੂਗਾ। ਇੱਕ ਵਾਰੀ ਰੈਂਡਮਲੀ ਜਾ ਕੇ ਤਹਿਸੀਲਾਂ 'ਚ ਦੇਖੋ, 50-50 ਹਜ਼ਾਰ ਰੁਪਇਆ ਰਿਸ਼ਵਤ, ਇੱਕ ਰਜਿਸਟਰੀ ਦੀ ਰਿਸ਼ਵਤ ਹੈ। ਸਾਰਾ ਉੱਤੋਂ ਥੱਲੇ ਤੱਕ ਕਰਪਟ ਸਿਸਟਮ, ਥਾਣੇ ਬਹੁਤ ਬੁਰੀ ਤਰ੍ਹਾਂ ਲੁੱਟੇ, ਪੈਸੇ ਲੋਕਾਂ ਤੋਂ ਲੁੱਟ ਰਹੇ ਨੇ। ਸੋ ਇਹ ਜਿਹੜੇ ਸਸਪੈਂਡ ਹੋਏ ਨੇ, ਮੈਂ ਸਮਝਦਾ ਇਹ ਇੱਕ ਉਹ ਕੀ ਕਹਿੰਦੇ ਨੇ, tip of the iceberg action ਆ। ਇੰਨਾ ਮਾਮੂਲੀ ਜਿਹਾ ਚੀਚੀ ਨੂੰ ਖੂਨ ਲਾ ਕੇ ਸ਼ਹੀਦ ਬਣ ਰਹੇ ਨੇ। ਮੇਰੀ ਇਹ ਮੰਗ ਆ ਕਿ ਜਿਹੜਾ ਤਹਿਸੀਲਦਾਰਾਂ ਦੇ ਖਿਲਾਫ ਇੱਕ ਵਿਜੀਲੈਂਸ ਰਿਪੋਰਟ ਪਈ ਪੰਜਾਬ ਸਰਕਾਰ ਕੋਲ, ਜਿਹਦੇ 'ਚ 48 ਤਹਿਸੀਲਦਾਰ ਭ੍ਰਿਸ਼ਟ ਬਾਈ ਨੇਮ ਨਾਮਜ਼ਦ ਨੇ, ਉਹ ਰਿਪੋਰਟ ਤੇ ਐਕਸ਼ਨ ਕਦੋਂ ਹੋਵੇਗਾ? ਉਹ ਤਾਂ ਸਾਰੇ ਤਹਿਸੀਲਦਾਰ ਪਲਮ ਪੋਸਟਿੰਗਸ ਤੇ ਵਧੀਆ ਪੋਜੀਸ਼ਨਾਂ ਤੇ ਬੈਠ ਕੇ ਪੈਸੇ ਇਕੱਠੇ ਕਰ ਰਹੇ। ਇਸ ਕਰਕੇ ਇਹ ਦਿਖਾਵਾ। ਬਾਕੀ ਮੈਂ ਕਿਸਾਨਾਂ ਦੀ ਅਰੈਸਟ ਦੀ ਨਿਖੇਧੀ ਕਰਦਾ ਵਾਂ ਔਰ ਮੰਗ ਕਰਦਾ ਵਾਂ ਕਿ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਉਹਨਾਂ ਨੂੰ ਧਰਨਾ ਲਾਉਣ ਦਾ ਅਧਿਕਾਰ ਦਿੱਤਾ ਜਾਵੇ, ਕਿਉਂਕਿ ਦੇਖੋ, ਬੀਜੇਪੀ ਨੂੰ ਤੁਸੀਂ ਕਹਿੰਦੇ ਹੋ ਕੋਸਤੇ, ਬੀਜੇਪੀ ਨੇ ਘੱਟੋ ਘੱਟ ਕਿਸਾਨਾਂ ਨੂੰ ਬਾਰਡਰ ਤੇ ਤਾਂ ਬਹਿਣ ਦਿੱਤਾ, ਸਵਾ ਸਾਲ ਬੈਠੇ ਰਹੇ ਨੇ। ਇਹ ਤਾਂ ਘਰਾਂ ਚੋਂ ਬਾਹਰ ਨਹੀਂ ਨਿਕਲਣ ਦੇ ਰਿਹਾ, ਇਹ ਤਾਂ ਧਰਨਾ ਨਹੀਂ ਲਾਉਣ ਦਾ ਰਿਹਾ। ਅੱਜ ਇੱਕ ਗੱਲ ਸਾਫ਼ ਹੋ ਗਈ ਆ ਕਿ ਭਗਵੰਤ ਮਾਨ, ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੀ ਨੀਤੀ ਉੱਦਾਂ ਦੀ ਆ ਜਿੱਦਾਂ ਐਂਟੀ ਪੰਜਾਬ ਬੀਜੇਪੀ ਦੀ ਨੀਤੀ ਮੰਨੀ ਜਾਂਦੀ ਆ। ਔਰ ਕੱਲ੍ਹ ਦੇਖੋ, ਕੇਜਰੀਵਾਲ ਆਇਆ ਪੰਜਾਬ ਵਿਪਾਸਨਾ ਦੇ ਬਹਾਨੇ, 35 ਗੱਡੀਆਂ ਦਾ ਕਾਫਲਾ, ਹੂਟਰ, ਲਾਈਟਾਂ ਚੱਲ ਰਹੀਆਂ ਨੇ, ਔਰ ਨਾ ਇਹ ਹੁਣ ਮੰਤਰੀ, ਨਾ ਕੋਈ ਸੰਤਰੀ, ਨਾ ਕੋਈ ਮਿਨਿਸਟਰ, ਕੋਈ ਕਨਸਟੀਟਿਊਸ਼ਨਲ ਅਹੁਦਾ ਨਹੀਂਗਾ। ਇਹਨੂੰ ਕਿਹੜੇ ਹਿਸਾਬ ਨਾਲ ਪੰਜਾਬ ਪੁਲਿਸ ਇਦਾਂ ਦਾ ਵੱਡਾ ਲਾਮ ਲਸ਼ਕਰ ਦੇ ਕੇ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦੀ ਬਰਬਾਦੀ ਕਰ ਰਹੀ ਹੈ?
ਖਹਿਰਾ ਸਾਹਿਬ, ਐਨਕਾਂ ਦਾ ਕੀ ਰਾਜ ਹੈ? ਕਰਕੇ ਪਿਛਲੇ ਕਈ
ਐਨਕ ਦਾ ਸੁਣ ਲਓ ਜੀ, ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਲੇਕ ਵਿਊ ਗੈਸਟ ਹਾਊਸ ਬਠਿੰਡਾ, 2 ਦਿਨ ਪਹਿਲਾਂ ਮੈਨੂੰ ਬੜੇ ਸੀਨੀਅਰ ਪੁਲਿਸ ਅਫਸਰ ਨੇ ਦੱਸਿਆ, ਇਹਨੇ ਜ਼ਿਆਦਾ ਦਾਰੂ ਪੀ ਕੇ ਇਹ ਲੇਕ ਵਿਊ ਗੈਸਟ ਹਾਊਸ ਵਿੱਚ ਡਿੱਗਿਆ ਵਾ, ਉਦਣ ਇਹਦੀ ਅੱਖ ਤੇ ਸੱਟ ਲੱਗੀ ਆ। ਫਿਰ ਜਿੱਦਣ ਵਿਧਾਨ ਸਭਾ ਦਾ ਸੈਸ਼ਨ ਆ, ਉਦਣ ਦਾ ਐਨਕ ਪਾ ਕੇ ਆਇਆ ਵਾ। ਐਨਕ ਨਾਰਮਲ ਕੋਰਸ ਭਗਵੰਤ ਨੇ ਕਦੇ ਨਹੀਂ ਪਾਈ। ਕੱਲਾ ਇੱਥੇ ਨਹੀਂ ਸ਼ਰਾਬ ਪੀ ਕੇ ਮਿਸਬਿਹੇਵ ਕੀਤਾ, ਚੌਹਾਲ ਡੈਮ ਤੇ ਇੱਕ ਵਰਦੀਧਾਰੀ ਲੜਕੀ ਆਈਪੀਐਸ ਅਫਸਰ ਜਿਹੜੀ ਇੱਕ ਪ੍ਰੋਬੇਸ਼ਨਰ ਆ, ਉਹਨੂੰ ਗਾਲੀ ਗਲੋਚ ਕੀਤਾ, ਉਹਦੇ ਨਾਲ ਮਿਸਬਿਹੇਵ ਕੀਤਾ। ਸੋ ਮੈਂ ਸਮਝਦਾ ਕਿ ਇਹਦੀ ਔਰ ਕੇਜਰੀਵਾਲ ਜਿਹੜਾ ਕਹਿੰਦਾ ਨਸ਼ੇ ਦੇ ਖਿਲਾਫ ਜੰਗ, ਉਹ ਝੂਠੀ ਆ। ਪਹਿਲਾਂ ਭਗਵੰਤ ਮਾਨ ਦਾ ਨਸ਼ਾ ਛਡਾ ਕੇ ਦਿਖਾ ਦੇ, ਜਿਹੜਾ ਰੋਜ਼ ਕਦੀ ਕਿਤੇ ਡਿੱਗਦਾ, ਕਦੀ ਕਿਤੇ ਡਿੱਗਦਾ ਵਾ।
ਖਹਿਰਾ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਕਿ ਕਿਸਾਨਾਂ ਨੂੰ ਤਾਂ ਰੋਕਿਆ ਜਾ ਰਿਹਾ ਹੈ ਕਿਉਂਕਿ ਅਮਨ ਕਾਨੂੰਨ ਦੀ ਸਥਿਤੀ ਖਰਾਬ ਹੋ ਰਹੀ ਹੈ, ਲੋਕ ਖੱਜਲ ਖੁਆਰ ਹੋ ਰਹੇ ਆ।
ਜਿੱਦਣ ਅੰਦੋਲਨ ਕਰਦਾ ਸੀ ਕੇਜਰੀਵਾਲ ਅੰਨਾ ਹਜ਼ਾਰੇ ਨਾਲ, ਦਿੱਲੀ ਸਾਰਾ ਚੋਕ ਕਰਤਾ ਸੀ, ਉਦਣ ਅਮਨ ਕਾਨੂੰਨ ਦੀ ਸਥਿਤੀ ਖਰਾਬ ਨਹੀਂ ਹੁੰਦੀ ਸੀਗੀ? ਇਹ ਸਿਰਫ ਬਹਾਨਾ ਵਾ। ਇਹ ਬੀਜੇਪੀ ਦੀ ਹਦਾਇਤ ਇੰਪਲੀਮੈਂਟ ਹੋ ਰਹੀ ਪੰਜਾਬ 'ਚ ਕਿ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਨਹੀਂ ਵਧਣ ਦੇਣਾ।
ਤੁਹਾਨੂੰ ਲੱਗਦਾ ਕਿ ਅਮਿਤ ਸ਼ਾਹ ਦੀ ਡਾਇਰੈਕਸ਼ਨ ਹੈ ਇਹ?
ਮੈਂ ਕਹਿੰਦਾ ਬੀਜੇਪੀ ਦੀ 100% ਪਾਲਿਸੀ ਭਗਵੰਤ ਮਾਨ ਲਾਗੂ ਕਰ ਰਿਹਾ। ਪਹਿਲਾਂ ਵੀ ਕੀਤੀ ਇਹਨੇ, ਐਨਐਸਏ ਲਾਇਆ ਸਾਡੇ ਨੌਜਵਾਨਾਂ ਤੇ, ਭਾਈ ਅੰਮ੍ਰਿਤਪਾਲ ਸਿੰਘ ਵਗੈਰਾ 2 ਸਾਲ ਦੇ ਜੇਲ੍ਹਾਂ ਵਿੱਚ ਬੰਦ ਨੇ। So there is no difference between the ideology of BJP and Aam Aadmi Party.
Kejriwal ਦਾ ਪੰਜਾਬ ਆਉਣ ਦਾ ਕੀ?
ਦੇਖੋ, ਪਹਿਲਾਂ ਤਾਂ ਕੇਜਰੀਵਾਲ ਵਿਪਾਸਨਾ ਦਾ ਬਹਾਨਾ ਵਾ, ਇੱਥੋਂ ਬੈਠ ਕੇ ਦਖਲਅੰਦਾਜ਼ੀ ਕਰੇਗਾ, ਇੱਥੋਂ ਬੈਠ ਕੇ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ। ਔਰ ਯਾਦ ਰਹੇ ਕਿ ਸੰਜੀਵ ਅਰੋੜਾ ਜਿਹੜਾ ਮੈਂਬਰ ਰਾਜ ਸਭਾ ਵਾ, ਉਹਨੂੰ ਇਹਨਾਂ ਨੇ ਪੰਜਾਬ ਦੀ ਕੈਬਨਿਟ ਵਿੱਚ ਇਲੈਕਸ਼ਨ ਤੋਂ ਪਹਿਲਾਂ ਸਹੁੰ ਚੁਕਾਉਣੀ ਆ ਔਰ ਉਹਦਾ ਅਸਤੀਫਾ ਲੈਣਾ ਪਹਿਲਾਂ, ਤਾਂ ਕਿ ਕੇਜਰੀਵਾਲ ਜਲਦੀ ਦੇ ਨਾਲ ਰਾਜ ਸਭਾ ਦਾ ਮੈਂਬਰ ਬਣ ਸਕੇ। ਔਰ ਮੈਂ ਸਮਝਦਾ ਕਿ ਇਸ ਦਾ ਪੰਜਾਬ ਦੇ ਲੋਕਾਂ ਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ।